ਹਾਂਜੀ, ਆਪਣੇ ਨਿੰਮਾ ਪੇਟੀ ਰਾਮਤੀਰਥ ਰੋਡ ਤੇ।
ਠੀਕ ਹੈ।
ਨਿੰਮਾ ਪੇਟੀਆਂ ਵਾਲਾ, ਉਹਦੀ ਦੁਕਾਨ ਤੇ ਦਿਹਾੜੀ ਲਾਉਣ ਤੇ ਉਹ ਬੋਰਡ ਲਾਉਣ ਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11,000 ਕਰੰਟ ਹੈਗਾ ਇਹ 'ਚ ਤੇ 11,000, 11 ਨਹੀਂ ਆ, 11,000 ਵੋਲਟ ਉਹ 'ਚ। ਮਾਲਕ ਨੂੰ ਖੁਦ ਚਾਹੀਦਾ ਵੀ ਪੁੱਤ ਕੰਮ ਧਿਆਨ ਨਾਲ ਕਰੀਂ, ਕਰੰਟ ਬਹੁਤ ਤੇਜ਼ ਹੈਗਾ ਜੀ। ਹੈਂ, ਉਹਨੇ ਕੁਛ ਨਹੀਂ ਕੀਤਾ, ਦਿਹਾੜੀਆਂ ਲਾਉਂਦਾ ਰਿਹਾ ਹੈ। ਉਹਨੂੰ ਪਤਾ, ਮੈਂ ਉਹਨੂੰ ਕੱਲ੍ਹ ਵੀ ਸਮਝਾਇਆ, ਮੈਂ ਪੁੱਤ ਇੱਥੇ ਦਿਹਾੜੀਆਂ ਨਾ ਲਾਇਆ ਕਰ, ਅੱਗੇ ਇੱਥੇ ਕਰੰਟ ਦੋ ਤਿੰਨ ਵਾਰੀ ਪਿਆ, ਹਟਦੇ ਨਹੀਂ ਸੀ ਉਹ। ਹੈਂ, ਆਹ ਉਹਦੀ ਘਰ ਦੀ ਦਾ ਬੱਚਾ ਜੋ ਉਹਦਾ ਹੈਂ, ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨਿਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ, ਤੇ ਰਾਤ ਮੀਂਹ ਅੱਜ ਤਾਂ ਹਾਂ ਕਿੱਥੇ ਗਰੀਬਾਂ ਨੇ ਜਾਣਾ।
ਕਿਹੜਾ ਪ੍ਰਧਾਨ ਕਹਿੰਦਾ ਸਵੇਰੇ ਨੂੰ?
ਇਹ ਚੌਧਰੀ ਸਾਹਿਬ।
ਕਿੰਨੇ ਸਾਲਾਂ ਦਾ ਇਹ ਮੁੰਡਾ?
ਮੁੰਡਾ ਹੈਗਾ 22-23 ਸਾਲਾਂ ਦਾ ਹੈਗਾ ਜੀ,
22-23 ਸਾਲ ਆ ਤਾਂ ਬਾਹਰ ਘਰ ਦੀ ਆ
ਕੰਮ ਕਾਹਦਾ ਸੀ ਉਹਦੇ? ਕੰਮ ਕਿਸ ਚੀਜ਼ ਦਾ ਸੀ?
ਕਾਹਦਾ ਕੰਮ ਕਰਦਾ ਸੀ?
ਬੱਚਾ ਜੀ।
ਕਾਹਦਾ ਕੰਮ ਕਰਦਾ ਸੀ?
ਮਜ਼ਦੂਰੀ ਦਾ।
ਤੇ ਕਿ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ?
ਇਹ ਹੋਇਆ 5 ਵਜੇ ਹੋਇਆ।
ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਆ?
ਹੁਣ ਆਉਣ ਨਹੀਂ ਡਿਆ ਜੋ, ਫੋਨ ਵੀ ਕਰਨ ਦੇ ਚੁੱਕਣ ਨਹੀਂ ਡਿਆ ਜੋ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੋ।
ਪੁਲਿਸ ਨੇ ਕੀ ਕਿਹਾ?
ਉਹ ਇਹ ਜਵਾਬ ਨਹੀਂ ਕੁਝ ਦੇਣ ਦੀ ਜੋ, ਉਹ ਵੇਖ ਕੇ ਲਿਖ ਲੁੱਖ ਕੇ ਲੈ
ਪੁਲਿਸ ਨੇ
ਮੌਕੇ ਤੇ ਕਰੰਟ ਲੱਗ ਕੇ ਮੌਕੇ ਤੇ ਮੌਤ ਹੋ ਗਈ ਸੀ ਉਹਦੀ?
ਗਈ। ਹਾਂਜੀ ਹਾਂਜੀ, ਮੌਕੇ ਤੇ।
ਤੇ ਉਹ ਜਿਹੜਾ ਜਿਹਦਾ ਮਾਲਕ ਸੀ ਉਸੇ ਨਾਲ ਭੱਜ ਗਿਆ ਕਿ ਕਿੱਥੇ ਸੀ ਉਹ?
ਨਹੀਂ, ਨਾਲ ਲੈ ਕੇ ਆਇਆ ਹਸਪਤਾਲ, ਮੁੜ ਕੇ ਬਾਅਦ ਚ ਆਇਆ ਨਹੀਂ ਜੋ।
ਅੱਛਾ, ਆਪ ਲੈ ਕੇ ਤੇ ਭੱਜ।
ਤੇ ਉੱਤੋਂ ਉਹਨੂੰ ਪਾਣੀ ਪਾਤਾ, ਕਰੰਟ ਪਿਆ, ਉੱਤੋਂ ਪਾਣੀ ਪਾਤਾ ਤੇ ਮਰਨਾ ਹੀ ਆ ਅਗਲੇ ਨੇ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਦੁਕਾਨ ਤੇ ਉਹ?
ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ। ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਇਹ ਵੀ ਉਹ ਕੁਛ ਕਰੇ ਗਰੀਬਾਂ ਦਾ, ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ, ਕੁਛ ਸੋਚੇ।
ਠੀਕ।
ਤੇ ਉਹ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਨੇ ਕਿੱਥੋਂ ਦਿਹਾੜੀ ਲਾਉਣੀ।
ਮੇਰੇ ਘਰ ਵਾਲੇ ਨੂੰ ਕੱਲ੍ਹ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ, ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ, ਸਾਰਾ ਦਿਨ ਫੋਨ ਵੀ ਨਹੀਂ ਆਇਆ, ਕੁਛ ਨਹੀਂ ਕੀਤਾ ਤੇ ਮੈਂ ਬਾਅਦ ਵਿੱਚ ਉਹਨਾਂ ਨੇ ਕਹਿ ਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇੱਦਾਂ ਹੋਇਆ ਸੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡੇ?
ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ।
1.5 ਸਾਲ ਹੀ ਹੋਇਆ ਵਿਆਹ ਦੇ।
ਹਾਂਜੀ।
ਕਿੰਨੀ ਕੁ ਉਮਰ ਹੈਗੀ ਉਹਨਾਂ ਦੀ?
ਉਹਨਾਂ ਦੀ ਹੈਗੀ 22-23 ਸਾਲ।
ਬੱਚਾ ਇੱਕ ਹੀ ਤੁਹਾਡਾ?
ਹਾਂਜੀ, ਬੇਟਾ ਇੱਕ ਹੀ ਜੇ, 6 ਮਹੀਨਿਆਂ ਦਾ ਸਾਰਾ।
ਹੁਣ ਮੰਗ ਕੀ ਕਰਦੇ ਜੀ?
ਹੁਣ ਮੈਂ ਮੰਗ ਚਾਹੁੰਦੀ ਮੈਨੂੰ ਇਨਸਾਫ ਮਿਲੇ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੇ ਭੱਜ।
ਮੇਰਾ ਕੋਈ ਛੱਤ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਅਸੀਂ ਕੋਟ ਖਾਲਸਾ ਦੇ ਜੀ।
ਹੁਣ ਮੰਗ ਕੀ ਕਰਦੇ ਜੀ?
ਦਰਸ਼ਨ ਨਗਰ ਕੋਟ ਖਾਲਸਾ ਪੂਰਾ।
ਓਏ ਤੁਸੀਂ ਚੁੱਪ ਕਰੋ ਯਾਰ, ਉਹਨੂੰ ਬੋਲਾਉਂਦੇ ਤੁਸੀਂ ਵਿੱਚ ਬੋਲੀ ਜਾਂਦੇ ਜਰਾ।
ਦਰਸ਼ਨ ਨਗਰ ਕੋਟ ਖਾਲਸਾ। ਹਾਂਜੀ, ਉਹ ਚਲੇ ਗਿਆ ਹੁਣ, ਉਹਨੇ ਕੁਛ ਗੱਲ ਨਹੀਂ ਕੀਤੀ, ਉਹ ਕਹਿੰਦੇ ਸਵੇਰੇ ਉਹ ਭਾਜੀ, ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਸੀ ਉਦੋਂ ਬੁਲਾ ਲੈਂਦੇ 4-5 ਦਿਨਾਂ ਵਾਸਤੇ ਦਿਹਾੜੀਆਂ ਦਾ, ਜਿਸ ਤਰ੍ਹਾਂ ਵੀ ਆ, ਜਿੱਦਾਂ ਵੀ ਆ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਇਹ?
ਇਹ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਨਹੀਂ ਭਾਜੀ, ਉਹਨਾਂ ਨੇ ਵੀ ਕੁਛ ਨਹੀਂ ਨਿਬੇੜਿਆ, ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੇ ਉਹ ਆਏ ਨਹੀਂ।
ਕਿ ਬੱਚਾ ਦਾ 3 ਮਹੀਨੇ ਦਾ ਆ, ਠੀਕ ਹੈ ਜੀ। ਜੋ ਇਹਦੀ ਕਵਾਈ ਜਿੰਨੀ ਵੀ ਇਹਦੀ ਮਤਲਬ ਕਿ ਜੋ ਬਣਦੀ ਆ, ਜੋ ਗੱਲਬਾਤ ਆ, ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ, ਜਿਹੜੇ ਕੋਲ ਜੌਬ ਕਰਨ ਡਿਆ ਸੀ, ਉਹ ਇੱਥੇ ਆਣ ਕੇ ਗੱਲ ਸਾਰੀ ਫਾਈਲ ਮੁਕਾਵੇ। ਤੇ ਅਸੀਂ ਚਾਹੁੰਦੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜਾ ਜੋ ਜਿਹੜਾ ਉਹਨੂੰ ਦਿੱਤਾ ਜਾਵੇ।
ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੁਛ ਦਿੱਤਾ ਜਾਵੇ, ਉਹਦੀ ਸੁਣਾਈ ਕੀਤੀ ਜਾਵੇ ਬਸ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੋਂ ਭੱਜ ਗਿਆ?
ਭਾਜੀ, ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਉਸ ਵੇਲੇ। ਹੁਣ 2 ਘੰਟੇ 3 ਘੰਟੇ ਹੋ ਗਏ ਵੇਟ ਕਰਨ ਦੇ ਉਹਦੀ ਕਿ ਫੋਨ ਨਹੀਂ ਚੱਕਣ ਡਿਆ ਤੇ ਪੁਲਿਸ ਕੋ FIR ਸਾਰੀ ਕੁਝ ਲਿਖਵਾਈ ਆ ਤੇ ਸੁਣਾਈ ਨਹੀਂ ਬਿਲਕੁਲ ਨਹੀਂ ਹੋ।
ਲੜਕੇ ਦੇ ਨਾਲ
ਕਾਰਵਾਈ ਇੱਥੇ ਨਾ ਲੜਕੇ ਨੂੰ ਕਰੰਟ ਲੱਗਣ ਕਰਕੇ ਜਿਹੜੀ ਇਹਦੀ ਡੈਥ ਹੋਈ ਪਤਾ ਲੱਗਾ ਆ।
ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਾ?
ਇਹ ਇੱਥੇ ਗਵਾਲ ਆਪਣੇ ਪੁਤਲੀ ਘਰ ਚੌਂਕ ਦੇ ਵਿੱਚ ਹੋਈ ਆ ਤੇ ਮੌਕੇ ਤੇ ਇੱਥੇ ਆਏ ਆ, ਤਸਦੀਕ ਕਰ ਰਹੇ ਆ।
ਕਿੰਨੀ ਉਮਰ ਹੈ ਬੰਦੇ ਦੀ? ਕਿੰਨੀ ਉਮਰ ਹੈ?
22 ਕੁ ਸਾਲ ਉਮਰ।
ਮਾਲਕ ਫਰਾਰ ਹੈ, ਕਿੱਥੇ ਹੁਣ?
ਮਾਲਕ ਦੁਕਾਨ ਬੰਦ ਹੈ ਜੀ, ਹਾਲੇ ਤੁਹਾਨੂੰ ਤਸਦੀਕ ਕਰ
ਨਹੀਂ, ਉਹਨਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਫੋਨ ਦਵਾਈ ਜਾਂ ਕਿਸੇ ਤਰ੍ਹਾਂ?
ਨਹੀਂ, ਜਸਟ ਅਜੇ ਆਏ ਆ ਜੀ, ਅਜੇ ਮੌਕੇ ਤੇ ਹੁਣ ਆਏ ਆ, ਸਾਰੀ ਗੱਲ ਤਸਦੀਕ ਕਰਕੇ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ, ਤਸਦੀਕ ਕਰਕੇ ਜੋ ਵੀ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ।
ਕਾਰਵਾਈ।